ਕਿ ਮਾਨ ਸਰਕਾਰ ਜਾਂ ਪੰਜਾਬ ਬਠਿੰਡੇ ਦਾ ਪ੍ਰਸ਼ਾਸਨ ਜਿਸ ਤਰ੍ਹਾਂ ਦੀ ਧੱਕੇਸ਼ਾਹੀ ਕਰ ਰਿਹਾ ਹੈ ਬਠਿੰਡੇ ਡਿਸਟ੍ਰਿਕਟ ਦੇ ਵਿੱਚ ਪਿੰਡ ਕਸੋਖਾਨਾ ਦੇ ਲੋਕਾਂ ਦੇ ਨਾਲ, ਇਹ ਆਪਾਂ ਬਹੁਤ ਵਾਰੀ ਚਰਚਾ ਕਰ ਚੁੱਕੇ ਹਾਂ। ਸਵਾਲ ਇਸ ਗੱਲ ਦਾ ਹੈ ਕਿ ਅਗਰ ਬਿਲਕੁਲ ਰਸਤਾ ਕੋਈ ਨਿਕਲਦਾ ਹੀ ਨਾ ਹੋਵੇ, ਕੋਈ ਕਿਸੇ ਪਾਸੇ ਗੁੰਜਾਇਸ਼ ਹੀ ਨਾ ਹੋਵੇ ਤੇ ਫਿਰ ਇੱਕੋ ਹੀ ਥਾਂ ਹੋਵੇ, ਉੱਥੋਂ ਦੀ ਲੰਘਾਉਣਾ ਪੈਂਦਾ ਹੋਵੇ, ਤਾਂ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਮਾਰ ਕੇ, ਲੋਕਾਂ ਨੂੰ ਲਤਾੜ ਕੇ ਲੰਘਾਇਆ ਜਾ ਸਕਦਾ ਹੈ। ਪਰ ਇੱਥੇ ਤਾਂ ਅਲਟਰਨੇਟ ਹੈ, ਅਲਟਰਨੇਟ ਦਿੱਤਾ ਗਿਆ ਹੈ ਕਿ ਪਹਿਲਾਂ ਜਿਹੜਾ ਨਕਸ਼ਾ ਬਣਿਆ ਉਹ ਬਿਲਕੁਲ ਸੜਕ ਦੇ ਨਾਲ ਨਾਲ ਬਣਿਆ ਹੈ। ਉਹ ਗੰਦਾ ਪਾਣੀ ਕੱਢਣਾ ਯਾਰ, ਇੱਕ ਸ਼ਹਿਰ ਦਾ ਗੰਦਾ ਪਾਣੀ ਕੱਢਣਾ ਹੈ ਤੇ ਪਿੰਡ ਦੇ ਵਿਚਕਾਰ ਦੀ ਕੱਢਣਾ ਹੈ, ਇਹ ਪ੍ਰਸ਼ਾਸਨ ਦੀ ਜਿੱਦ ਹੈ। ਤੇ ਮੈਂ ਇਕੱਲੇ ਪ੍ਰਸ਼ਾਸਨ ਦੀ ਨਹੀਂ ਕਹਿੰਦਾ, ਇਹ ਮਾਨ ਸਾਹਿਬ ਦੀ ਸਰਕਾਰ ਦੀ ਵੀ ਜਿੱਦ ਹੈ, ਇਹਨਾਂ ਦੀ ਐਮਐਲਏ ਦੀ ਵੀ ਜਿੱਦ ਹੈ। ਇਸ ਜਿੱਦ ਨੂੰ ਲੈ ਕੇ ਉਹ ਲਗਾਤਾਰ ਪਿੰਡ ਨੂੰ ਮਤਲਬ ਲਤਾੜਿਆ ਜਾ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਇੱਕ ਬੀਬੀ ਇਸ ਦੇ ਖਿਲਾਫ ਲੜਾਈ ਲੜਦੀ ਜ਼ਹਿਰ ਪੀਣ ਦੀ ਕੋਸ਼ਿਸ਼ ਕੀਤੀ ਉਹਨੇ ਔਰ ਉਸ ਨੂੰ ਸੰਭਾਲਿਆ ਬੜੇ ਔਖੇ ਹੋ ਕੇ, ਬੜੀ ਮਿਹਨਤ ਕਰਕੇ ਲੋਕਾਂ ਨੇ ਬਚਾ ਲਈ ਉਹਦੀ ਜਾਨ ਵਿਚਾਰੀ ਦੀ, ਪਰ ਉਹ ਸਰਕਾਰ ਦੇ ਪ੍ਰਸ਼ਾਸਨ ਦੇ ਸਿਰ ਚੜ੍ਹ ਕੇ ਮਰਨ ਦਾ ਫੈਸਲਾ ਲੈ ਚੁੱਕੀ ਸੀ। ਮੇਰੀ ਬੇਨਤੀ ਹੈ, ਮੈਂ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਇਹ ਕਹਿਣਾ ਚਾਹੁੰਦਾ, ਕੀ ਕਰੋਗੇ? ਕਿੰਨਾ ਚਿਰ ਤੁਸੀਂ ਸਾਡੇ ਬੰਦਿਆਂ ਨੂੰ ਜੇਲ੍ਹਾਂ 'ਚ ਬੰਦ ਕਰੀ ਜਾਓਗੇ? ਅੱਜ ਫੇਰ ਇੱਕ ਸ਼ਾਂਤਮਈ ਪ੍ਰੋਟੈਸਟ ਕਰਨਾ, ਮੈਂ ਸਮਝਦਾ ਕਿ ਹਰ ਇੱਕ ਦਾ ਸੰਵਿਧਾਨਕ ਰਾਈਟ ਹੈ। ਤੇ ਇਹ ਕਿਹੜਾ ਤਰੀਕਾ ਹੋਗਾ ਵੀ ਜਦੋਂ ਮਰਜ਼ੀ ਡੀਸੀ ਦੀ ਮਰਜ਼ੀ ਹੈ, ਡਿਪਟੀ ਕਮਿਸ਼ਨਰ ਚਾਹਵੇ ਤਾਂ ਉਹ ਧਾਰਾ 144 ਲਾ ਦੇ ਤੇ ਕਹੇ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ। ਇਹਦਾ ਮਤਲਬ ਲੋਕਾਂ ਦਾ ਧਾਰਾ 144 ਲਾ ਕੇ ਲੋਕਾਂ ਦਾ ਰਾਈਟ ਟੂ ਪ੍ਰੋਟੈਸਟ ਹੈ ਜਿਹੜਾ, ਉਹਨੂੰ ਕੁਚਲਣ ਵਾਸਤੇ ਬਣਾਈ ਹੈ ਧਾਰਾ ਇਹ। ਇਹ ਕਿਸ ਪਰਪਸ ਲਈ ਹੈ? ਇਹ ਕਿਉਂ ਕੀਤਾ ਜਾ ਰਿਹਾ ਹੈ? ਮੇਰਾ ਖਿਆਲ ਹੈ ਇਹ ਤਾਂ ਕਦੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਜਦੋਂ ਭਾਰਤ ਗੁਲਾਮ ਸੀ, ਭਾਰਤ ਦੇ ਲੋਕ ਗੁਲਾਮ ਸੀ, ਉਦੋਂ ਵੀ ਲੋਕਾਂ ਦਾ ਰਾਈਟ ਟੂ ਪ੍ਰੋਟੈਸਟ ਪ੍ਰੋਟੈਕਟ ਕੀਤਾ ਜਾਂਦਾ ਸੀ। ਉਦੋਂ ਵੀ ਲੋਕ ਆਪਦੇ ਅੰਦੋਲਨ ਕਰਦੇ ਰਹੇ ਨੇ, ਉਦੋਂ ਵੀ ਲੋਕ ਬੇਇਨਸਾਫੀ ਦੇ ਖਿਲਾਫ ਆਵਾਜ਼ ਚੁੱਕਦੇ ਰਹੇ ਨੇ। ਔਰ ਅੱਜ ਤੇ ਹੈਰਾਨ ਹੈ ਕਿ ਆਜ਼ਾਦ ਭਾਰਤ ਦੇ ਵਿੱਚ ਲੋਕਤੰਤਰਿਕ ਰਾਜ ਦੇ ਅੰਦਰ ਲੋਕਾਂ ਨੂੰ ਲਤਾੜਿਆ ਜਾ ਰਿਹਾ ਹੈ, ਲੋਕਾਂ ਨੂੰ ਲਤਾੜ ਕੇ ਉੱਥੋਂ ਦੀ ਉਹ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਹ ਲੋਕਾਂ ਦੀ ਆਵਾਜ਼ ਚਾਹਿਆ ਕਿ ਚਲੋ ਡੀਸੀ ਸਾਹਿਬ ਦੇ ਬਾਹਰ ਜਾ ਕੇ ਗੱਲ ਕਰਦੇ ਹਾਂ, ਡੀਸੀ ਸਾਹਿਬ ਨੂੰ ਕਹਿੰਦੇ ਹਾਂ। ਔਰ ਡੀਸੀ ਸਾਹਿਬ ਨੇ ਔਰ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ, ਉਹਨਾਂ ਅਧਿਕਾਰੀਆਂ ਨੇ ਆਏ ਹੋਏ ਲੋਕਾਂ ਨਾਲ ਗੱਲ ਕਰਨ ਦੀ ਬਜਾਏ ਧਾਰਾ 144 ਦਾ ਵਾਸਤਾ ਪਾ ਕੇ ਉੱਥੇ ਪ੍ਰੋਟੈਸਟ ਕਰਨ ਗਏ ਲੋਕਾਂ ਨੂੰ ਸਾਰਿਆਂ ਨੂੰ ਚੱਕ ਕੇ ਬੱਸਾਂ 'ਚ ਚੜ੍ਹਾ ਕੇ ਔਰ ਵੱਖ-ਵੱਖ ਥਾਣਿਆਂ ਦੇ ਵਿੱਚ ਲੈ ਗਏ ਔਰ ਲੋਕ ਮਤਲਬ ਅਰੈਸਟ ਕਰ ਲਏ। ਈਵਨ ਇੱਥੋਂ ਤੱਕ ਕਿ ਰਸਤੇ 'ਚ ਜਾਂਦੇ ਬੰਦੇ ਜਿਹੜੇ ਸਾਡੇ ਆਪਣਾ ਮੁਕਤਸਰ ਜ਼ਿਲ੍ਹੇ ਦੇ 50 ਦੇ ਕਰੀਬ ਕਿਸਾਨ ਆ ਜਿਹੜੇ ਗਿੱਦੜਬਾਹਾ ਪੁਲਿਸ ਨੇ ਉੱਥੇ ਅਰੈਸਟ ਕਰ ਰੱਖੇ ਨੇ, ਉੱਥੇ ਬਿਠਾ ਰੱਖੇ ਨੇ। ਇਸੇ ਤਰ੍ਹਾਂ ਸੰਗਰੂਰ ਦੀ ਪੁਲਿਸ ਨੇ ਉੱਥੇ ਬਡਰੁੱਖਾਂ ਦੇ ਵਿੱਚ ਸਾਡੇ ਕਿਸਾਨ ਅਰੈਸਟ ਕਰ ਰੱਖੇ ਨੇ। ਮਾਨਸਾ ਦੀ ਪੁਲਿਸ ਨੇ ਮਾਨਸਾ ਦੇ ਵਿੱਚ ਅਰੈਸਟ ਕਰ ਰੱਖੇ ਨੇ। ਫਰੀਦਕੋਟ ਦੀ ਪੁਲਿਸ ਨੇ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਆਗੂ ਸਮੇਤ ਇੰਦਰਜੀਤ ਸਿੰਘ ਘੜੀਆਂ ਇੱਥੇ ਅਰੈਸਟ ਕਰਕੇ ਰੱਖੇ ਹੋਏ ਨੇ। ਮੈਂ ਕਹਿੰਦਾ ਕਿਹੜਾ ਤਰੀਕਾ ਹੈ? ਇਹ ਲੋਕਤੰਤਰ ਹੈ, ਇਹ ਡੈਮੋਕ੍ਰੇਸੀ ਹੈ ਕਿ ਲੋਕ ਆਪਦੀ ਆਵਾਜ਼ ਹੀ ਨਾ ਚੁੱਕ ਸਕਣ ਤੇ ਸਰਕਾਰ ਜਿੱਥੋਂ ਦੀ ਮਰਜ਼ੀ ਚਾਹੇ ਲਤਾੜ ਕੇ ਲੋਕਾਂ ਨੂੰ ਇਹ ਲੰਘਾ ਲਵੇ, ਔਰ ਉਹ ਵੀ ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਅਲਟਰਨੇਟ ਹੈ, ਜਦੋਂ ਇੱਕ ਰਸਤਾ ਪਾਸੇ ਦੀ ਪਾਣੀ ਨੂੰ ਨਿਕਾਲਣ ਦਾ, ਪਾਣੀ ਨੂੰ ਕੱਢ ਕੇ ਲੈ ਜਾਣ ਦਾ ਇੱਕ ਰਸਤਾ ਹੈ। ਸੜਕਾਂ ਸੜਕ ਦੇ ਨਾਲ ਨਾਲ ਕੱਢ ਕੇ ਲਿਜਾਇਆ ਜਾ ਸਕਦਾ ਹੈ, ਖੇਤਾਂ ਤੋਂ ਬਾਹਰ ਦੀ ਲਿਜਾਇਆ, ਖੇਤਾਂ ਦੇ ਵਿੱਚ ਦੀ, ਪਿੰਡ ਤੋਂ ਬਾਹਰ ਦੀ ਲਿਜਾਇਆ ਜਾ ਸਕਦਾ ਹੈ। ਔਰ ਲੋਕਾਂ ਨੇ ਇੱਥੋਂ ਤੱਕ ਕਹਿਤਾ ਕਿ ਜਿੱਥੋਂ ਵੀ ਕਿਤੇ ਤੁਹਾਨੂੰ ਜਿਹੜੇ ਵੀਰ ਦੀ, ਮੈਂ ਇੱਕ ਬੇਨਤੀ ਕਰਾਂ, ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਖੇਤ ਦੇ ਵਿੱਚ ਜਾ ਕੇ, ਜਿਹੜੀ ਸਰਕਾਰ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਕਹਿੰਦੀ ਹੈ ਲੋਕਾਂ ਨੂੰ ਕੁੱਟ ਕੇ ਤਾਂ ਮੈਂ ਪਾਣੀ ਲੰਘਾ ਦਿਆਂ, ਔਰ ਰੋਕਿਆ ਹੀ ਆ ਭਗਵੰਤ ਮਾਨ ਦੀ ਸਰਕਾਰ ਦੇ ਆਪਦੇ ਬੰਦਿਆਂ ਨੇ ਕਿ ਅਸੀਂ ਨਹੀਂ ਅੱਗੇ ਲੰਘਣ ਦੇਣਾ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਲਤਾੜ ਕੇ, ਲੋਕਾਂ ਨੂੰ ਕੁੱਟ ਕੇ, ਲੋਕਾਂ ਦੀ ਹਿੱਕ ਦੇ ਉੱਤੋਂ ਦੀ ਪਾਣੀ ਲੰਘਾਉਣਾ ਚਾਹੁੰਦੀ ਹੈ ਗੰਦਾ, ਔਰ ਆਪਦੇ ਜਿਹੜੇ ਖਾਸ ਬੰਦੇ, ਖਾਸ ਬੰਦਿਆਂ ਨੂੰ ਮਨਾਉਣਾ ਕੀ ਔਖਾ ਹੁੰਦਾ ਹੈ? ਔਰ ਉਹਨੂੰ ਤਾਂ ਮਨਾਉਣ ਦੇ ਲਈ ਡਿਪਟੀ ਕਮਿਸ਼ਨਰ ਦਾ ਜੋ ਮੈਨੂੰ ਰਿਪੋਰਟ ਮਿਲੀ ਹੈ ਕਿ ਉਹਨਾਂ ਨੇ ਇਹ ਕਹਿਤਾ ਕਿ ਅਸੀਂ ਮੁਆਵਜ਼ਾ ਦੇ ਦਿਆਂਗੇ, ਔਰ ਨਾਲ ਦੀ ਨਾਲ ਜਿਹੜੇ ਪਿੰਡ ਵਾਲੇ ਨੇ, ਪਿੰਡ ਦੀ ਪੰਚਾਇਤ, ਉਹ ਕਹਿ ਰਹੀ ਹੈ ਕਿ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚੋਂ ਇਹਨਾਂ ਨੂੰ ਉਨੀ ਜ਼ਮੀਨ ਦੇ ਦਿੰਦੇ ਹਾਂ, ਪਾਣੀ ਗੰਦਾ ਨਿਕਲ ਜਾਣ ਦੇਣ। ਲੇਕਿਨ ਫਿਰ ਵੀ ਬਜ਼ਿੱਦ ਨੇ। ਜੇ ਫਿਰ ਵੀ ਬਜ਼ਿੱਦ ਨੇ, ਔਰ ਇਹ ਫਿਰ ਕਲੀਅਰ ਹੈ ਕਿ ਇਹ ਸਰਕਾਰ ਬਜ਼ਿੱਦ ਹੈ, ਲੋਕਾਂ ਦੇ ਨਾਲ ਕਿੜ ਕੱਢੀ ਜਾ ਰਹੀ ਹੈ ਔਰ ਇਸੇ ਕਿੜ ਦੇ ਪਿੱਛੇ ਲੋਕ ਅੱਜ ਲੜ ਰਹੇ ਨੇ। ਯਾਦ ਰੱਖਿਓ, ਮੈਂ ਕੱਲ੍ਹ ਵੀ ਗੱਲ ਕਹੀ ਸੀ, ਇੱਕ ਭੈਣ ਉੱਥੇ ਖੁਦਕੁਸ਼ੀ ਕਰਨ ਲੱਗੀ ਸੀ ਕੱਲ੍ਹ ਪਰਸੋਂ। ਅਗਰ ਇਹ ਹੁੰਦਾ ਰਿਹਾ, ਕਿਤੇ ਵੀ ਕੋਈ ਇਨਸੀਡੈਂਟ ਇਹੋ ਜਿਹਾ ਵਾਪਰ ਗਿਆ, ਫਿਰ ਬਠਿੰਡਾ ਪ੍ਰਸ਼ਾਸਨ ਇਹ ਸੋਚੇ ਭਲਾ ਕਿ ਜ਼ਿੰਮੇਵਾਰੀ ਕਿਹਦੀ ਹੈ ਉਸ ਕਤਲ ਦੀ, ਉਸ ਮੌਤ ਦਾ ਜ਼ਿੰਮੇਵਾਰ ਕੌਣ ਬਣੇਗਾ? ਕੀ ਬਠਿੰਡਾ ਡੀਸੀ ਬਣੇਗਾ? ਕੀ ਸੰਭਾਲੇਗਾ ਇਸ ਗੱਲ ਨੂੰ, ਜਾਂ ਬਠਿੰਡੇ ਦੀ ਪੁਲਿਸ ਪੰਡ ਸੰਭਾਲੇਗੀ, ਜਾਂ ਇਹ ਐਮਐਲਏ ਕੌਣ ਜ਼ਿੰਮੇਵਾਰ ਹੋਏਗਾ? ਕਿਹਦੇ ਤੇ ਪਰਚਾ ਦਰਜ ਹੋਏਗਾ ਉਹ? ਲੇਕਿਨ ਇਹ ਗੱਲ ਜ਼ਰੂਰ ਹੈ ਕਿ ਜਿੱਦੇ ਕੋਈ ਉੱਥੇ ਮਿਸ ਹੈਪਨਿੰਗ ਹੋ ਗਈ, ਅਜਿਹੀ ਘਟਨਾ ਵਾਪਰੀ, ਫਿਰ ਉਹਦੇ ਜ਼ਿੰਮੇਵਾਰ ਇਹਨਾਂ ਨੂੰ ਠਹਿਰਾਇਆ ਜਾਣਾ ਹੈ। ਜ਼ਿੰਮੇਵਾਰੀ ਤੁਹਾਡੀ ਬਣਨੀ ਜਿਹੜੇ ਅੱਜ ਪਿੰਡ ਨਾਲ ਇੰਨੀ ਧੱਕੇਸ਼ਾਹੀ ਕਰ ਰਹੇ ਹੋ। ਸੋ ਇਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿੰਦਾ ਕਿ ਇੰਨੀ ਧੱਕੇਸ਼ਾਹੀ ਦੇ ਨਾਲ ਕਦੇ ਵੀ ਰਾਜ ਪ੍ਰਬੰਧ ਨਹੀਂ ਚੱਲਦੇ ਹੁੰਦੇ, ਲੋਕਾਂ ਦੀ ਰਾਏ ਨਾਲ ਰਾਜ ਪ੍ਰਬੰਧ ਚੱਲਦੇ ਹੁੰਦੇ ਆ। ਉਹ ਭਲਿਓ ਮਾਨਸੋ, ਤੁਸੀਂ ਤਾਂ ਕਹਿੰਦੇ ਸੀ ਸੱਥ ਚੋਂ ਸਰਕਾਰ ਚਲਾਵਾਂਗੇ, ਔਰ ਸੱਥ ਪਿੱਟੀ ਜਾਂਦੀ ਹੈ, ਸੱਥ ਰੋਈ ਜਾਂਦੀ ਹੈ ਕਿ ਇੱਥੋਂ ਦੀ ਪਾਣੀ ਨਾ ਲੰਘਾਓ, ਤੇ ਤੁਹਾਡੀ ਸਰਕਾਰ ਜ਼ਬਰਦਸਤੀ ਉੱਥੋਂ ਦੀ ਪਾਣੀ ਲੰਘਾ ਰਹੀ ਹੈ, ਸਾਰਾ ਪਿੰਡ ਪਿੱਟੀ ਜਾਂਦਾ ਹੈ। ਸੋ ਇਸ ਬੇਇਨਸਾਫੀ ਨੂੰ ਰੋਕੇ ਸਰਕਾਰ, ਬਠਿੰਡਾ ਪ੍ਰਸ਼ਾਸਨ ਰੋਕੇ, ਨਹੀਂ ਤਾਂ ਹੋਰ ਇਸ ਤੋਂ ਵੀ ਜ਼ਿਆਦਾ ਸਖਤ ਐਕਸ਼ਨ ਹੋਣਗੇ ਔਰ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਇਹਨੇ ਇਸ ਤਰੀਕੇ ਨਾਲ ਰੁਕਣਾ ਨਹੀਂ।
ਔਰ ਮੈਂ ਬੇਨਤੀ ਕਰਾਂ ਫਿਰ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਬੰਦੇ ਤੁਸੀਂ ਜੇਲ੍ਹਾਂ 'ਚ ਬੰਦ ਕਰ ਰਹੇ ਹੋ, ਕੀ ਗੁਨਾਹ ਹੈ ਵੀ ਉਹਨਾਂ ਦਾ? ਕੀ ਉਹਨਾਂ ਦਾ ਰਾਈਟ ਨਹੀਂ ਕਿ ਡੀਸੀ ਦੇ ਜਾ ਕੇ ਆਪਦਾ ਪ੍ਰੋਟੈਸਟ ਕਰ ਸਕਣ? ਅੱਜ ਸਾਰੇ ਦੇ ਸਾਰੇ ਚੱਕ ਕੇ 100, 125 ਕਿਸਾਨ ਚੱਕ ਕੇ ਫਿਰ ਤੁਸੀਂ ਜੇਲ੍ਹਾਂ 'ਚ ਬੰਦ ਕਰਤਾ। ਔਰ ਕਾਕਾ ਸਿੰਘ ਕੋਟਲਾ ਕੀ ਕਰ ਰਿਹਾ ਸੀ ਉੱਥੇ, ਜਿੱਥੋਂ ਤੁਸੀਂ ਉਹਨੂੰ ਚੱਕ ਕੇ ਲੈ ਕੇ ਗਏ ਹੋ? ਔਰ ਐਵੇਂ ਇਕੱਲਾ ਇਹਨਾਂ ਨਹੀਂ, ਉਸ ਤੋਂ ਪਹਿਲਾਂ ਸਾਡੇ ਆਗੂ ਆ ਜਿਹੜੇ, ਮੈਨੂੰ ਪਤਾ ਲੱਗਾ ਕਿ 64 ਦੇ ਕਰੀਬ ਆਗੂ ਜਿਹੜੇ ਉਹ ਮੁਕਤਸਰ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ। ਔਰ ਉੱਥੇ ਉਹਨਾਂ ਨੂੰ ਮਨੁੱਖਾਂ ਦੀ ਜਿਹੜੀ ਹਰ ਇੱਕ ਮਨੁੱਖ ਦੀ ਜਿਹੜੀ ਲੋੜ ਹੈ, ਉਹ ਪੂਰੀ ਨਹੀਂ ਕੀਤੀ ਜਾ ਰਹੀ। ਕੀ ਗੱਲ ਵੀ ਹਿਊਮਨ ਰਾਈਟਸ ਲਤੜ ਦਿੱਤੇ ਗਏ ਨੇ? ਉਹ ਕੋਈ ਕ੍ਰਿਮੀਨਲ ਨੇ ਜਿਨ੍ਹਾਂ ਬੰਦਿਆਂ ਨੂੰ ਤੁਸੀਂ ਉੱਥੇ ਪਾਣੀ ਵੀ ਨਹੀਂ ਸਾਫ਼ ਪ੍ਰੋਵਾਈਡ ਕਰਵਾ ਰਹੇ? ਆ ਤੁਹਾਡਾ ਮੁਕਤਸਰ ਦੀ ਜੇਲ੍ਹ ਦਾ ਪਾਣੀ ਕਿੱਡਾ ਗੰਦਾ ਹੈ ਔਰ ਇੱਥੋਂ ਦੇ ਸਾਡੇ ਕਿਸਾਨਾਂ ਨੂੰ ਮਤਲਬ ਪਾਣੀ ਵੀ ਨਹੀਂ ਦਿੱਤਾ ਜਾ ਰਿਹਾ। ਸੋ ਮੈਂ ਬੇਨਤੀ ਕਰਦਾ ਕਿ ਰਿਹਾ ਕਰੋ ਤੁਰੰਤ ਜਿੰਨੇ ਵੀ ਕਿਸਾਨ ਆਗੂ ਗ੍ਰਿਫਤਾਰ ਕੀਤੇ ਨੇ ਔਰ ਉਹ ਪਾਣ ਕੰਮ ਨੂੰ ਆਪਦੇ ਨੂੰ ਤੁਰੰਤ ਉੱਥੋਂ ਬਦਲ ਕੇ ਜੋ ਅਲਟਰਨੇਟ ਹੈਗਾ ਉਧਰ ਦੀ ਲਿਜਾਣ ਦੀ ਸਰਕਾਰ ਸੋਚੇ।